ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦਾ ਕਾਫੀ ਨੁਕਸਾਨ ਹੋਇਆ ਹੈ। ਉੱਥੇ ਹੀ ਫਗਵਾੜਾ ਦੇ ਪਿੰਡ ਨਸੀਰਾਬਾਦ ਦੀ ਗੱਲ ਕਰੀਏ ਤਾਂ ਇਸ ਪਿੰਡ ਵਿੱਚ ਵੀ ਮਹਿਲਾ ਵਾਲੀ ਚੋਅ ਵਿੱਚ ਪਾਣੀ ਆਉਣ ਨਾਲ ਕਈ ਵਾਰ ਬੰਨ੍ਹ ਟੁੱਟ ਗਿਆ ਸੀ। ਪਰ ਹੁਣ ਜਿਵੇਂ-ਜਿਵੇਂ ਹਾਲਾਤ ਸੁਖਾਵੇਂ ਹੁੰਦੇ ਜਾ ਰਹੇ ਨੇ, ਉੱਥੇ ਹੀ ਪਿੰਡ ਵਿੱਚ ਇਸ ਪਾਣੀ ਨਾਲ ਹੋਏ ਨੁਕਸਾਨ ਦਾ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਤੋਂ ਇਲਾਵਾ ਸੈਂਟਰ ਤੋਂ ਆਏ ਹੋਰਨਾਂ ਅਧਿਕਾਰੀਆਂ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰਾਨ ਜਿੱਥੇ ਉਕਤ ਨੇਤਾਵਾਂ ਨੇ ਕਿਸਾਨਾਂ ਅਤੇ ਪਿੰਡ ਵਾਸੀਆਂ ਨਾਲ ਮੁਲਾਕਾਤ ਕੀਤੀ, ਉੱਥੇ ਹੀ ਉਨ੍ਹਾਂ ਮਹਿਲਾ ਵਾਲੀ ਚੋਅ ਦੇ ਟੁੱਟੇ ਹੋਏ ਬੰਨ੍ਹ ਦਾ ਜਾਇਜ਼ਾ ਵੀ ਲਿਆ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਦੌਰਾਨ ਉਕਤ ਨੇਤਾਵਾਂ ਪਾਸੋਂ ਇਨ੍ਹਾਂ ਬੰਨਾਂ ਨੂੰ ਮਜ਼ਬੂਤੀ ਨਾਲ ਬਣਾਉਣ ਅਤੇ ਡਰੇਨ ਦੀ ਸਫਾਈ ਕਰਵਾਉਣ ਦੀ ਮੁੱਖ ਮੰਗ ਰੱਖੀ ਗਈ ਹੈ, ਜਿਸ ਨੂੰ ਉਕਤ ਨੇਤਾਵਾਂ ਵੱਲੋਂ ਜਲਦ ਹੀ ਪੂਰਾ ਕਰਨ ਦਾ ਆਸ਼ਵਾਸਨ ਦਿੱਤਾ ਗਿਆ ਹੈ। ਪਿੰਡ ਨਸੀਰਾਬਾਦ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਿਹੜੇ ਹੜ੍ਹਾਂ ਦੇ ਨੁਕਸਾਨ ਬਾਰੇ ਅੱਜ ਸੋਮ ਪ੍ਰਕਾਸ਼ ਜੀ, ਵਿਜੇ ਸਾਂਪਲਾ ਜੀ, ਹੋਰ ਜਿਹੜੇ ਸੈਂਟਰ ਦੇ, ਕੇਂਦਰ ਦੇ ਮੰਤਰੀ ਆਏ ਸੀ ਉਹ ਸਾਡੇ ਹਰੇਕ ਸਾਲ ਬੰਨ੍ਹ ਟੁੱਟ ਜਾਂਦਾ ਜਿਹਦੀ ਕੋਈ ਸਾਰ ਨਹੀਂ ਲਈ ਜਾਂਦੀ।
ਜੀ। ਜੀ।
ਅੱਜ ਸੋਮ ਪ੍ਰਕਾਸ਼ ਜਿਹੜੇ ਕੇਂਦਰੀ ਮੰਤਰੀ ਸਾਨੂੰ ਆਸ਼ਵਾਸਨ ਦਾ ਉਹਨਾਂ ਨੂੰ ਦਿੱਤਾ ਆ ਵੀ ਅੱਗੇ ਵਾਸਤੇ ਅਸੀਂ ਮਜ਼ਬੂਤੀ ਨਾਲ ਬੰਨ੍ਹ ਬਣਾਵਾਂਗੇ।
ਜੀ।
ਇੱਕ ਅਸੀਂ ਮੰਗ ਰੱਖੀ ਸੀ ਵੀ ਸਾਡੀ ਜਿਹੜੀ ਡਰੇਨ ਦੀ ਸਫਾਈ ਆ, ਉਹ ਸਾਡੀ ਡਰੇਨ ਦੀ ਸਫਾਈ ਕਰਾਈ ਜਾਵੇ ਚੰਗੀ ਤਰ੍ਹਾਂ।
ਜੀ।
ਤੇ ਜਿਹੜੇ ਫਸਲਾਂ ਦੇ ਪਹਿਲਾਂ ਵੀ ਨੁਕਸਾਨ ਹੋਏ ਆ, ਅੱਜ ਤੱਕ ਕਦੇ ਕੋਈ ਮੁਆਵਜ਼ਾ ਨਹੀਂ ਮਿਲਿਆ।
ਜੀ।
ਤੇ ਉਹ ਤਾਂ ਕਹਿੰਦੇ ਸੀ ਅਸੀਂ ਤੁਹਾਨੂੰ ਹਰ ਹਾਲਤ ਵਿੱਚ ਵੀ ਸੈਂਟਰ ਸਰਕਾਰ ਵੀ ਪੂਰੀ ਮਦਦ ਕਰ ਰਹੀ ਆ ਵੀ ਅਸੀਂ ਤੁਹਾਨੂੰ ਦਵਾਵਾਂਗੇ ਜਿੰਨਾ ਹੋਊਗਾ।
ਜੀ।
ਪਰ ਸਾਡੀ ਇਹੀ ਮੰਗ ਸੀਗੀ ਡਰੇਨ ਦੀ ਸਫਾਈ ਕਰਾਈ ਜਾਵੇ, ਬੰਨ੍ਹ ਜਿਹੜੇ ਆ ਉਹ ਮਜ਼ਬੂਤੀ ਨਾਲ ਬਣਾਈ ਜਾਣ ਤੇ ਜਿਹੜੀ ਫਸਲਾਂ ਦਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਵਾਇਆ ਜਾਵੇ।
ਤੇ ਕਿੰਨਾ ਕੁ ਨੁਕਸਾਨ ਹੋਇਆ ਫਸਲਾਂ ਦਾ ਜੀ? ਕਿੰਨੇ ਕੁ ਅੰਦਾਜ਼ਾ ਖੇਤ ਬਣ ਜਾਂਦੇ ਆ ਜੀ?
ਖੇਤ ਕੋਈ 40-50 ਖੇਤ ਹੋਣਗੇ ਜੀ ਚੋਅ ਦੇ ਵਿੱਚ ਵਿੱਚ ਜਿਹੜੇ ਆ ਜੀ।
ਜੀ।
ਚੋਅ ਦੇ ਵਿੱਚ ਹੀ ਜ਼ਿਆਦਾ ਨੁਕਸਾਨ ਹੋਇਆ, ਬਾਹਰ ਦਾ ਇੰਨਾ ਨਹੀਂ ਨੁਕਸਾਨ ਹੋਇਆ ਜੀ।
ਠੀਕ। ਤੇ ਕੀ ਮੰਗ ਰੱਖਦੇ ਹੋ ਜਾਂ ਤੁਸੀਂ ਕਿੰਨਾ ਪ੍ਰਤੀ ਖੇਤ ਦਾ ਚਾਹੀਦਾ ਮੁਆਵਜ਼ਾ ਜੀ?
ਪ੍ਰਤੀ ਖੇਤ ਦਾ ਤਾਂ ਘੱਟੋ ਘੱਟ 40-50 ਹਜ਼ਾਰ ਚਾਹੀਦਾ ਜੀ।
ਜੀ।
50,000 ਰੁਪਏ ਚਾਹੀਦਾ ਜੀ।
ਜੀ।
ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦਾ ਕਾਫੀ ਨੁਕਸਾਨ ਹੋਇਆ ਹੈ। ਉੱਥੇ ਹੀ ਫਗਵਾੜਾ ਦੇ ਪਿੰਡ ਨਸੀਰਾਬਾਦ ਦੀ ਗੱਲ ਕਰੀਏ ਤਾਂ ਇਸ ਪਿੰਡ ਵਿੱਚ ਵੀ ਮਹਿਲਾ ਵਾਲੀ ਚੋਅ ਵਿੱਚ ਪਾਣੀ ਆਉਣ ਨਾਲ ਕਈ ਵਾਰ ਬੰਨ੍ਹ ਟੁੱਟ ਗਿਆ ਸੀ। ਪਰ ਹੁਣ ਜਿਵੇਂ-ਜਿਵੇਂ ਹਾਲਾਤ ਸੁਖਾਵੇਂ ਹੁੰਦੇ ਜਾ ਰਹੇ ਨੇ, ਉੱਥੇ ਹੀ ਪਿੰਡ ਵਿੱਚ ਇਸ ਪਾਣੀ ਨਾਲ ਹੋਏ ਨੁਕਸਾਨ ਦਾ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਤੋਂ ਇਲਾਵਾ ਸੈਂਟਰ ਤੋਂ ਆਏ ਹੋਰਨਾਂ ਅਧਿਕਾਰੀਆਂ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰਾਨ ਜਿੱਥੇ ਉਕਤ ਨੇਤਾਵਾਂ ਨੇ ਕਿਸਾਨਾਂ ਅਤੇ ਪਿੰਡ ਵਾਸੀਆਂ ਨਾਲ ਮੁਲਾਕਾਤ ਕੀਤੀ, ਉੱਥੇ ਹੀ ਉਨ੍ਹਾਂ ਮਹਿਲਾ ਵਾਲੀ ਚੋਅ ਦੇ ਟੁੱਟੇ ਹੋਏ ਬੰਨ੍ਹ ਦਾ ਜਾਇਜ਼ਾ ਵੀ ਲਿਆ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਦੌਰਾਨ ਉਕਤ ਨੇਤਾਵਾਂ ਪਾਸੋਂ ਇਨ੍ਹਾਂ ਬੰਨਾਂ ਨੂੰ ਮਜ਼ਬੂਤੀ ਨਾਲ ਬਣਾਉਣ ਅਤੇ ਡਰੇਨ ਦੀ ਸਫਾਈ ਕਰਵਾਉਣ ਦੀ ਮੁੱਖ ਮੰਗ ਰੱਖੀ ਗਈ ਹੈ, ਜਿਸ ਨੂੰ ਉਕਤ ਨੇਤਾਵਾਂ ਵੱਲੋਂ ਜਲਦ ਹੀ ਪੂਰਾ ਕਰਨ ਦਾ ਆਸ਼ਵਾਸਨ ਦਿੱਤਾ ਗਿਆ ਹੈ। ਪਿੰਡ ਨਸੀਰਾਬਾਦ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।